ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਅੱਛੀ ਕਾਮਯਾਬੀ ਮਿਲੀ ਹੈ 12 ਕਿਲੋ ਹਫੀਮ ਨਾਲ ਦੋ ਡਰਗਸ smugglers ਫੜੇ ਗਏ ਗੋਲਡਨ ਗੇਟ ਦੇ ਉੱਤੇ ਜਿਹੜੇ ਪੁਲਿਸ ਨੇ ਨਾਕਾ ਲਾਇਆ ਸੀਗਾ ਉਸ ਤੋਂ ਬਾਅਦ ਇਹ ਬੰਦੇ ਫੜੇ ਗਏ ਜਿਨ੍ਹਾਂ ਦੀ ਪਛਾਣ ਹਰਵਿੰਦਰ ਹੈਰੀ ਜੋ ਕਿ ਪਿੰਡ ਹਰਾਰ ਖਾਨਾ ਰੰ다ਸ ਅੰਮ੍ਰਿਤਸਰ ਰੂਰਲ 34 ਸਾਲ ਦੀ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਹੈ ਇਹ ਰਣਜੀਤ ਰਾਣਾ ਅਵਾਨ ਖਣਰੰਦਾ ਸਮਰਸ ਰੂਲ ਦਾ ਇਹ ਵੀ ਡਿਪਲੋਮਾ ਇਹਨੇ ਸਿਵਲ ਇੰਜੀਨ ਦਾ ਕੀਤਾ ਹੋਇਆ ਹੈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਇਹਨਾਂ ਦੋਨਾਂ ਤੋਂ ਰਿਕਵਰੀ ਹੋਈ ਹੈ 12 ਕੇਜੀ ਓਪੀਅਮ ਇੱਕ ਗੱਡੀ ਥਾਰ ਰੌਕਸ ਜਿਹੜੀ ਬਿਲਕੁਲ ਨਵੀਂ 5 ਡੋਰ ਅੱਜਕੱਲ ਆਈ ਹੈ ਔਰ ਇਹ ਵੀ ਡਰਗ ਮੰਡੀ ਤੋਂ ਹੀ ਮੈਂ ਸਮਝਦਾ ਇਹਨਾਂ ਨੇ ਸਾਰੀ ਲਈ ਹੈ ਔਰ 6000 ਕੈਸ਼ ਇਹਨਾਂ ਕੋਲ ਮਿਲਿਆ ਡਰਗਮਨੀ ਮੇਨਲੀ ਜਿਹੜਾ ਹਰਵਿੰਦਰ ਹੈਰੀ ਹੈ ਇਹਦਾ ਭਰਾ ਗੁਰਪ੍ਰੀਤ ਵੀ ਪਹਿਲਾਂ 7 ਕਿਜੀ ਅਫੀਮ ਚੰਦਰ ਹੈ ਔਰ ਸਾਰਾ ਜਿਹੜਾ ਇਹ ਨੈਟਵਰਕ ਹੈ ਯੂਪੀ ਦੇ ਬਰੇਲੀ ਤੋਂ ਲੈ ਕੇ ਆਉਂਦੇ ਆ ਤੇ ਆਪਣੇ ਪਿੰਡਾਂ ਦੇ ਤੇ ਉਸ ਏਰੀਏ ਦੇ ਵਿੱਚ ਰਮਦਾਸ ਤੇ ਉਸ ਲਾਗੇ ਲੱਗਦੇ ਜਿਹੜੇ ਏਰੀਏ ਨੇ ਉਹਨਾਂ ਡਿਸਟ੍ਰਿਬਿਊਟ ਕਰਦੇ ਆ ਕਰਦੇ ਨੇ ਇਹ ਤੇ ਉਸ ਤੋਂ ਬਾਅਦ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੀ ਹੈ ਜਿਹਦੇ ਚ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਡਰੱਗਸ ਦੇ ਇਸ ਖਾਤਮੇ ਵਾਸਤੇ ਲਗਾਤਾਰ ਸਾਡੀ ਟੀਮ ਰਿਕਵਰੀਜ਼ ਕਰ ਕਰ ਰਹੀ ਹੈ ਜਿਹੜੇ ਸਾਡੇ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਹਰਮਿੰਦਰ ਜੀ ਸਾਡੇ ਏਸੀਪੀ ਇਨਵੈਸਟੀਗੇਸ਼ਨ ਰਵੀ ਕੁਮਾਰ ਇੰਸਪੈਕਟਰ ਸੀਏਏ 2 ਤੇ ਨਾ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਉਕੇ ਵੀ ਇੰਟਰਸਟੇਟ ਇੱਕ ਡਰੱਗ ਦਾ ਸਿੰਡੀਕੇਟ ਹੈ ਜਿਹਨੂੰ ਬਸਟ ਕੀਤਾ ਗਿਆ ਔਰ ਜੇ ਆਪਾਂ ਦੇਖੀਏ ਕਿ ਸਾਰਾ ਪਰਿਵਾਰ ਹੀ ਇਸ ਕੰਮ ਚ ਲੱਗਿਆ ਹੋਇਆ ਸੋ ਮੈਂ ਸਮਝਦਾ ਕਿ ਇਹ ਨਾਲੇ ਸਾਰਾ ਜਿਹੜਾ ਚੇਨ ਹੈ ਸਮੈਸ਼ ਹੋਈ